ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਸ਼ੀਤਲਾ ਮਾਤਾ ਮੰਦਰ ਵੈਲਫੇਅਰ ਸਭਾ ਰਜਿਸਟ੍ਰੇਸ਼ਨ ਨੰਬਰ ਚੌਂਤੀ ਬਹੱਤਰ ਸ਼੍ਰੀ ਚਮਕੌਰ ਸਾਹਿਬ ਵੱਲੋਂ ਕਮੇਟੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਲਾਨਾ ਮੇਲਾ ਅਤੇ ਭੰਡਾਰਾ ਅਠਾਰਾਂ ਉੱਨੀ ਮਾਰਚ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਕਰਾਇਆ ਜਾ ਰਿਹਾ ਹੈ, ਜਿਸ ਦੇ ਪ੍ਰਧਾਨ ਜਸਵੀਰ ਸਿੰਘ ਕਾਲਾ ਦੀ ਪ੍ਰਧਾਨਗੀ ਹੇਠ ਅਤੇ ਸਮੂਹ ਅਹੁਦੇਦਾਰਾਂ ਦੀ ਹਾਜ਼ਰੀ ਵਿੱਚ ਝੰਡੇ ਦੀ ਰਸਮ ਕੀਤੀ ਗਈ। ਸ਼ਹਿਰ ਨਿਵਾਸੀਆਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਪ੍ਰਧਾਨ ਨੇ ਦੱਸਿਆ ਕਿ ਅੱਜ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਸ਼ੀਤਲਾ ਮਾਤਾ ਮੰਦਰ ਵੈਲਫੇਅਰ ਸਭਾ ਅਤੇ ਵਾਲਮੀਕੀ ਮੰਦਰ ਵੈਲਫੇਅਰ ਸਭਾ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਇਸ ਕਮੇਟੀ ਵਿੱਚ ਨਵੇਂ ਅਹੁਦੇਦਾਰ ਸੀਨੀਅਰ ਮੀਤ ਪ੍ਰਧਾਨ ਸੁਰਿੰਦਰਪਾਲ ਸਿੰਘ, ਮੀਤ ਪ੍ਰਧਾਨ ਸੁਰਮੁਖ ਸਿੰਘ, ਜਨਰਲ ਸਕੱਤਰ ਰਜਿੰਦਰ ਸਿੰਘ, ਖਜ਼ਾਨਚੀ ਦਰਸ਼ਨ ਸਿੰਘ ਗੋਗਾ, ਵਿਨੋਦ ਕੁਮਾਰ ਪ੍ਰਬੰਧਕ ਸੈਕਟਰੀ, ਵਰਿੰਦਰ ਕੁਮਾਰ ਵਿੱਕੀ ਸਾਬਕਾ ਐਮਸੀ, ਸੀਨੀਅਰ ਸਲਾਹਕਾਰ ਲਖਵਿੰਦਰ ਸਿੰਘ ਲੱਖੀ, ਸਲਾਹਕਾਰ ਕ੍ਰਿਸ਼ਨ ਸਿੰਘ, ਸਲਾਹਕਾਰ ਅਨਿਲ ਕੁਮਾਰ ਮੈਂਬਰ, ਜਸਵੰਤ ਸਿੰਘ ਮੈਂਬਰ ਆਦਿ ਹਾਜ਼ਰ ਸਨ।
ਹਾਂਜੀ ਪ੍ਰਧਾਨ ਜੀ, ਜਿਹੜਾ ਸਾਲਾਨਾ ਭੰਡਾਰਾ ਹੁੰਦਾ ਹੈ ਮਹਾਮਾਈ ਦਾ, ਤੇ ਇਹ ਅੱਜ ਤੋਂ ਸ਼ੁਰੂ ਹੈ ਤਾਂ ਕੱਲ੍ਹ ਤੋਂ ਸ਼ੁਰੂ ਹੈ ਜੀ?
ਭੰਡਾਰਾ ਜੀ ਕੱਲ੍ਹ ਨੂੰ ਤਾਂ ਮੱਥੇ ਟੇਕ ਹੋਣੇ ਜੀ ਅਤੇ ਪਰਸੋਂ ਨੂੰ ਭੰਡਾਰਾ ਜੀ ਬੁੱਧਵਾਰ ਨੂੰ।
ਤੇ ਅੱਜ ਕੀ ਕੀ ਰਸਮਾਂ ਨਿਭਾਈਆਂ ਗਈਆਂ ਜਿਹੜੀਆਂ ਅੱਜ ਦੀਆਂ?
ਅੱਜ ਹੁਣ ਸਾਰੇ ਝੰਡੇ ਚੜ੍ਹਾਏ ਗਏ ਜੀ ਪੱਧਰ 'ਤੇ ਸਾਰੇ ਸਥਾਨਾਂ ਪਰ, ਅਤੇ ਬਾਕੀ ਜੋ ਹੋਰ ਬਾਕੀ ਬਾਤ ਘਾਟ ਆ ਉਹ ਸਭ ਪੂਰੀ ਕੀਤੀ ਹੈ ਜੀ।
ਤੇ ਕੱਲ੍ਹ ਦਾ ਕੀ ਪ੍ਰੋਗਰਾਮ ਹੋਊਗਾ ਕੱਲ੍ਹ ਨੂੰ?
ਅੱਜ ਰਾਤੀ ਸਾਢੇ ਬਾਰਾਂ ਵਜੇ ਤੋਂ ਬਾਅਦ ਜੀ ਮੱਥਾ ਟੇਕਣਾ ਸ਼ੁਰੂ ਹੋ ਜਾਣਾ ਅਤੇ ਉਸ ਤੋਂ ਬਾਅਦ ਸਾਢੇ ਬਾਰਾਂ ਵਜੇ ਤੋਂ ਹੀ ਆਪਣੇ ਚਾਹ ਪਕੌੜਾ ਸ਼ੁਰੂ ਹੋ ਜਾਣਾ।
ਠੀਕ ਹੈ ਜੀ। ਤੇ ਚੌਂਕੀ ਵਗੈਰਾ ਜਿਹੜੀ ਕੱਲ੍ਹ ਨੂੰ ਤਾਂ ਪਰਸੋਂ ਦੀ ਹੈ ਜੀ?
ਚੌਂਕੀ ਬੁੱਧਵਾਰ ਦੀ
ਬੁੱਧਵਾਰ ਰਾਤ ਦੀ।
ਰਾਤ ਦੀ।
ਠੀਕ ਹੈ, ਠੀਕ ਹੈ। ਤੇ ਹੋਰ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਸੰਗਤਾਂ ਨੂੰ ਵੱਧ ਤੋਂ ਵੱਧ ਆਉਣ ਜੀ, ਆਪਣਾ ਸਹਿਯੋਗ ਦੇਣ ਆਪਣਾ ਬਸ ਵੱਧ ਤੋਂ ਵੱਧ।
ਠੀਕ ਹੈ, ਠੀਕ ਹੈ। ਰਜਿੰਦਰ ਸਿੰਘ ਜੀ, ਜਿਹੜੀ ਇਹ ਕਹਿੰਦਾ ਵਾ ਆਪਣੀ ਕਮੇਟੀ ਬਣਾਈ ਗਈ ਹੈ ਜੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ, ਇਹ ਸਾਰੇ ਸਾਡੇ ਮੁਹੱਲੇ ਦੇ ਸਹਿਯੋਗ ਨਾਲ ਇਹ ਅਸੀਂ ਸਾਰਿਆਂ ਨੇ ਸੋਚਿਆ ਵੀ ਕਮੇਟੀ ਬਣਾਈ ਜਾਵੇ ਤਾਂ ਕਿ ਇਸ ਮੰਦਰ ਦਾ ਥੋੜ੍ਹਾ ਸੁਧਾਰ ਹੋ ਸਕੇ। ਇਸ ਮੰਦਰ ਨੂੰ ਸੱਠ ਸਾਲ ਤੋਂ ਸਾਡੇ ਮੁਹੱਲੇ ਦੀ ਸੇਵਾ ਸਾਂਭੀ ਗਈ ਹੈ। ਸਾਰੇ ਇਹ ਸਾਰੇ ਮੁਹੱਲੇ ਦੇ ਸੇ ਸਹਿਯੋਗ ਨਾਲ ਹੋ ਰਿਹਾ ਹੈ ਸਾਰਾ ਕੁਛ।
ਤੇ ਹੁਣ ਆਪਾਂ ਜਿਹੜੀ ਕਮੇਟੀ ਰਜਿਸਟਰ ਹੋ ਗਈ ਜੀ ਇਹ?
ਹਾਂਜੀ, ਇਹ ਰਜਿਸਟਰ ਕਰਾ ਦਿੱਤੀ। ਇਹਦੇ ਬਾਅਦ ਇਹਦੇ ਬਾਅਦ ਅਸੀਂ ਹਰ ਇੱਕ ਸਾਲ ਇਹ ਕਮੇਟੀ ਦੀ ਨਵੀਂ ਚੋਣ ਕਰਿਆ ਕਰਨੀ।
ਠੀਕ ਹੈ ਜੀ।
ਸਾਡੇ
ਤੇ ਕਿੰਨੇ ਮੈਂਬਰ ਹੈ ਜੀ ਕਮੇਟੀ ਦੇ ਵਿੱਚ?
ਗਿਆਰਾਂ ਮੈਂਬਰ ਆ ਜੀ, ਅਸੀਂ ਦੋ ਮੈਂਬਰ ਹੋਰ ਪਾਏ ਆ ਹੁਣ ਆਪਣੇ ਵੱਲੋਂ ਨਵੇਂ।
ਠੀਕ ਹੈ ਜੀ। ਤੇ ਸੰਗਤਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਆ?
ਸਾਰੀ ਸੰਗਤ ਨੂੰ ਅਸੀਂ ਆਪਣੇ ਸਾਰੀ ਕਮੇਟੀ ਵੱਲੋਂ ਇਹੀ ਅਪੀਲ ਕਰਦੇ ਹਾਂ ਵੀ ਆਪਣੇ ਗੁੱਸੇ ਗਿਲੇ ਛੱਡ ਕੇ ਇਸ ਦਰਬਾਰ 'ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ, ਮਨ ਮੰਗੀਆਂ ਮੁਰਾਦਾਂ ਪਾਓ।
ਠੀਕ ਹੈ ਜੀ, ਧੰਨਵਾਦ।
ਹਾਂਜੀ।